ਪਿਆਰ ਭਰੀ ਸਤਿ ਸ੍ਰੀ ਅਕਾਲ। ਫੇਸਬੁੱਕ, YouTube ਵਾਲੇ ਤਾਂ ਵਾਲੇ ਪਾਸੇ ਕਿਤੇ ਐਡ ਲਾਉਣੀ ਹੋਵੇ ਤਾਂ ਵਾਲੇ ਪਾਸੇ ਪੋਸਟਰ ਦੇ ਉੱਤੇ ਆਪਣਾ ਨੰਬਰ ਚੱਲ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। ਵੀਡੀਓ ਸਾਰੀ ਵੇਖੋ। ਆਪਾਂ ਲੈ ਕੇ ਪੰਦਰਾਂ ਤੋਂ ਸੋਲਾਂ ਚੀਜ਼ਾਂ। ਵੀਡੀਓ ਲਾਈਕ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਜ਼ਰੂਰ ਕਰ ਦਿਆ ਕਰੋ ਭਰਾ ਬਣ ਕੇ। ਤੇ ਵੀਰੇ ਆ ਪੰਦਰਾਂ ਸੱਤ ਦਾ ਟਰਾਲਾ ਬਹੁਤ ਵਧੀਆ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਏਰੀਆ ਲੁਧਿਆਣਾ, ਪੰਦਰਾਂ ਸੱਤ ਦਾ ਟਰਾਲਾ, ਦਸ ਨੜੀ ਇਹਦੀ ਹੱਬ ਆ, ਦਸ ਇੰਚੀ ਥੱਲੇ ਵਾਲੇ ਗਾਡਰ ਆ, ਕੋਕਾ ਵੀ ਟਰਾਲਾ, ਸਾਢੇ ਤਿੰਨ ਫੁੱਟ ਬੈੱਡ ਆ, ਸਵਾ ਦੋ ਫੁੱਟ ਵਾੜ ਆ ਇਹਦੀ, ਤੇ ਟੂਲ ਸ਼ੂਲ ਲੱਗਿਆ ਵਾ, ਤੇ ਦੂਰੀਆਂ ਸਪੋਰਟਾਂ ਲੱਗੀਆਂ, ਤੇ ਰੇਲ ਦਾ ਧੁਰਾ, ਤੇ ਮੱਛੀ ਹੁੱਕ 'ਚ ਟਰਾਲਾ, ਤੇ ਸੱਤ ਫੁੱਟ ਚੌ ਚੌੜਾ ਇਹ ਤੇ ਪੰਦਰਾਂ ਫੁੱਟ ਲੰਮਾ, ਸਾਢੇ ਤਿੰਨ ਫੁੱਟ ਦੂਜਾ ਬੈੱਡ ਇਹਦਾ, ਢਾਈ ਫੁੱਟ ਕਹੀਂ ਸਾਢੇ ਤਿੰਨ ਫੁੱਟ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਨਾ ਸੰਪਰਕ ਕਰ ਸਕਦੇ ਆ। ਤੇ ਪੰਜਾਹ ਪੈਸੇ ਟਾਇਰ ਆ ਟਰਾਲੇ ਦੇ, ਪੰਜਾਹ ਪੈਸੇ ਟਾਇਰ ਆ ਟਰਾਲੇ ਦੇ, ਤੇ ਮਗਰ ਡਈ ਲੱਗੀ ਆ ਡਾਲਾ। ਦੋ ਹਜ਼ਾਰ ਗਿਆਰਾਂ ਮਾਡਲ ਟਰਾਲਾ ਇਹ, ਤੇ ਰੇਟ ਹੈਗਾ ਇਹਦਾ ਦੋ ਲੱਖ ਪਚਾਸੀ ਹਜ਼ਾਰ, ਦੋ ਲੱਖ ਪਚਾਸੀ ਹਜ਼ਾਰ ਰੇਟ ਆ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਨਾ ਸੰਪਰਕ ਕਰ ਸਕਦੇ। ਕੋਕਾ ਵੀ ਟਰਾਲਾ, ਏਰੀਆ ਲੁਧਿਆਣਾ, ਬਹੁਤ ਵਧੀਆ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਨਾ ਸੰਪਰਕ ਕਰ ਲਓ। ਆਪਾਂ ਲੈ ਕੇ ਆਏ ਪੰਦਰਾਂ ਤੋਂ ਸੋਲਾਂ ਚੀਜ਼ਾਂ। ਵੀਰ ਬਣ ਕੇ ਵੀਡੀਓ ਸਾਰੀ ਵੇਖਿਓ, ਭਰਾ ਬਣ ਕੇ ਸਕਿੱਪ ਨਾ ਕਰਿਓ ਸਿਰੇ ਤਾਈਂ। ਤੇ ਬਹੁਤ ਕੁਛ ਲੈ ਕੇ ਆਏ ਆਪਾਂ, ਤੇ ਸਿਰੇ ਤਾਈਂ ਵੀਡੀਓ ਵੇਖਿਓ। ਤੇ ਪੰਦਰਾਂ ਪੰਦਰਾਂ ਫੁੱਟਾ ਟਰਾਲਾ ਇਹ, ਪੰਜਾਹ ਪੈਸੇ ਟਾਇਰ ਆ, ਤੇ ਦਸ ਇੰਚੀ ਗਾਡਰਾਂ ਥੱਲੇ ਵਾਲੇ ਪਾਸੇ, ਉਹ ਵੇਲੋ ਥੱਲੇ ਫੋਟੋ ਪਾਈ ਆ, ਸਪੋਰਟਾਂ ਲਾਈਆਂ ਦੂਰੀ ਵੇਲੋ। ਤੇ ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਏਰੀਆ ਲੁਧਿਆਣਾ, ਕੋਕਾ ਵੀ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਨਾਲ ਸੰਪਰਕ ਕਰ ਸਕਦੇ ਆ। ਗਿਆਰਾਂ ਛੇ ਦਾ ਟਰਾਲਾ, ਥੋੜ੍ਹਾ ਜਿਹਾ ਪੁਰਾਣਾ ਮਾਡਲ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਭਾਅ ਦੇ ਬਣਦਾ ਤੇ ਗਿਆਰਾਂ ਛੇ ਦਾ, ਸਾਢੇ ਛੇ, ਗਿਆਰਾਂ ਸਾਢੇ ਛੇ ਆ, ਪੰਜ ਇੰਚੀ ਹਿੱਸਾ ਇਹਦਾ, ਅੱਠ ਨੜੀ ਇਹਦੀ ਹੱਬ ਆ, ਤੇ ਨੌ ਇੰਚੀ ਦੇ ਗਾਡਰ ਆ। ਤੇ ਪਿੰਡ ਅੰਬਰਸਰ, ਆਪਣਾ ਜ਼ਿਲ੍ਹਾ ਅੰਬਰਸਰ, ਪਿੰਡ ਮਜੀਠੀਆ, ਉੱਥੇ ਖੜ੍ਹਾ। ਇੱਕ ਲੱਖ ਪੰਜ ਹਜ਼ਾਰ ਰੁਪਈਆ ਮੰਗ ਕਰਦੇ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਗਿਆਰਾਂ ਛੇ ਦਾ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਲੈਫਟ ਵਾਲਾ ਟਰਾਲਾ ਇਹ, ਪੰਜ ਇੰਚੀ ਹਿੱਸਾ, ਪੰਪ ਸ਼ੰਪ ਲੱਗਿਆ ਵਾ ਥੱਲੇ, ਤੇ ਪੰਪ ਵਾਲੀਆਂ ਫੱਟੀਆਂ ਬਹੁਤ ਮੋਟੀਆਂ ਲੱਗੀਆਂ ਹੋਈਆਂ। ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਲਓ। ਤੇ ਇੱਕ ਲੱਖ ਪੰਜ ਹਜ਼ਾਰ ਰੁਪਈਆ ਰੇਟ ਮੰਗਦੇ, ਗਿਆਰਾਂ ਛੇ ਦਾ ਟਰਾਲਾ, ਤੇ ਹੈ ਤਾਂ ਪੁਰਾਣਾ ਮਾਡਲ ਹੀ ਆ, ਕੋਕਾ ਵੀ ਟਰਾਲਾ। ਕਿਸੇ ਵੀਰ ਭਾਈ ਨੇ ਗਲਿਆ ਛਲਿਆ ਨਹੀਂ, ਕੋਕਾ ਵੀ ਤਾਂ ਹੁੰਦਾ ਵੀਰੇ ਗਲਿਆ ਹੋ ਨਾ ਹੋਵੇ, ਤੇ ਗਲਿਆ ਨਹੀਂ ਟਰਾਲਾ, ਸਾਫ਼ ਪਿਆ, ਫਰਸ਼ ਜਾਜੀ ਲੱਗੀ ਵੀ ਵਿੱਚੋਂ, ਮੱਛੀ ਹੁੱਕ 'ਚ ਟਰਾਲਾ। ਜੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਤੀਹ ਤੋਂ ਚਾਲੀ ਪੈਸੇ ਟਾਇਰ ਆ। ਤੇ ਆਹ ਵੀਰੇ ਸੱਤ ਤੋਤੇ ਆ, ਇਹ ਤੋਤੇ ਵੀ ਕਹਿੰਦੇ ਆ ਤੇ ਹਲ ਵੀ, ਤਲਾ ਪੱਟਣ ਵਾਲੇ ਹਲ ਆ ਤੋਤੇ ਸੱਤ। ਜੇ ਕਿਸੇ ਵੀਰ ਭਾਈ ਨੇ ਲੈਣੇ ਹੋਣ ਵੀਰ ਨਾਲ ਸੰਪਰਕ ਕਰ ਸਕਦੇ। ਬਹੁਤ ਵਧੀਆ ਤੋਤੇ ਆ, ਤੇ ਕੋਕਾ ਪੀਸ ਬਿਲਕੁਲ ਨਵਾਂ ਨਵੇਂ ਪਏ ਆ ਤੇ ਇੰਨੇ ਚੱਲੇ ਵੀ ਨਹੀਂ, ਥੋੜ੍ਹੇ ਜਿਹੇ ਚੱਲੇ ਵੀ ਆ। ਤੇ ਕਿਸੇ ਵੀਰ ਭਾਈ ਨੇ ਲੈਣੇ ਵੀ ਨਾਲ ਸੰਪਰਕ ਕਰ ਸਕਦੇ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ ਸਕਰੀਨ 'ਤੇ। ਸਾਰੀ ਜਾਣਕਾਰੀ ਲੈਣੀ ਤੁਸੀਂ ਫੋਨ ਲਾ ਕੇ ਲੈ ਸਕਦੇ। ਬਹੁਤ ਵਧੀਆ ਤੋਤੇ ਵਾਲਾ, ਪੂਰੇ ਭਾਰੇ ਬਣੇ ਵੇ ਆ, ਟੁੱਟਦੇ ਛੁੱਟਦੇ ਨਹੀਂ, ਪੂਰੀ ਗਰੰਟੀ ਆ। ਲੇਜ਼ਰ ਕੱਟ ਨਾਲ ਇਹਨਾਂ ਦੀਆਂ ਗਰਾਰ ਦਾ ਨਿਕਲੀਆਂ ਹੋਈਆਂ, ਵਿੱਚੋਂ ਕੱਢੀਆਂ ਹੋਈਆਂ, ਕੋਈ ਜੋੜ ਹੈ ਨਹੀਂ। ਵਿੰਗ ਵੀ ਐਂ ਫੱਟੀ ਦੇ ਵਿੱਚੋਂ ਕੱਢੀਆਂ ਹੋਈਆਂ। ਜੇ ਕਿਸੇ ਵੀਰ ਭਾਈ ਨੇ ਲੈਣੇ ਹੋਣ ਤੋਤੇ ਤੇ ਬਹੁਤ ਵਧੀਆ ਤੋਤੇ ਆ। ਤੇ ਰੇਟ ਦੱਸਿਆ ਨਹੀਂ, ਰੇਟ ਤੁਸੀਂ ਫੋਨ 'ਤੇ ਕਰ ਸਕਦੇ ਆ। ਤੇ ਆਪ ਪੜ੍ਹ ਸਕਦੇ ਆ ਵੀ ਕਿਹੜੀ ਕੰਪਨੀ ਦੇ ਕਿੱਥੋਂ ਦੇ ਬਣੇ ਵੇ ਆ ਇਹ। ਤੇ ਬਹੁਤ ਵਧੀਆ ਤੋਤੇ ਆ ਤੇ ਕੋਕਾ ਪੀਸ। ਬਾਰਾਂ ਛੇ ਦਾ ਟਰਾਲਾ ਵੀਰੇ, ਕਿਸੇ ਵੀਰ ਭਾਈ ਨੇ ਲੈਣਾ ਵੀ ਨਾ ਸੰਪਰਕ ਕਰ ਸਕਦੇ ਆ। ਬਾਰਾਂ ਫੁੱਟ ਲੰਮਾ, ਛੇ ਫੁੱਟ ਚੌੜਾ, ਜਾਲੀ ਲੱਗੀ ਵੀ ਬੈੱਡ ਨੂੰ। ਨਵਾਂ ਟਰਾਲਾ, ਬਿਲਕੁਲ ਬਿਲਕੁਲ ਨਵਾਂ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਨਾ ਸੰਪਰਕ ਕਰ ਸਕਦੇ ਆ। ਲੈਫਟ ਵਾਲਾ ਟਰਾਲਾ ਬਾਰਾਂ ਛੇ ਦਾ ਇਹ ਤੇ ਕੋਕਾ ਪੀਸ ਆ ਟਰਾਲਾ। ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ। ਤੇ ਰੇਟ ਹੈਗਾ ਦੋ ਲੱਖ ਵੀਹ ਹਜ਼ਾਰ। ਦਸ ਨੜੀ ਦੀ ਹੱਬ ਆ, ਦਸ ਇੰਚੀ ਗਾਟਾ, ਪੰਜ ਇੰਚੀ ਹਿੱਸਾ, ਚਾਰ ਇੰਚੀ ਬੱਤੇ ਇਹਦੇ। ਤੇ ਨਵਾਂ ਟਰਾਲਾ ਜੇ ਕਿਸੇ ਵੀਰ ਭਾਈ ਨੇ ਲੈਣਾ ਵੀ ਨਾ ਸੰਪਰਕ ਕਰ ਲਓ। ਤੇ ਦੋ ਲੱਖ ਵੀਹ ਹਜ਼ਾਰ ਰੁਪਇਆ ਰੇਟ ਮੰਗਦੇ ਆ, ਮੌਕੇ 'ਤੇ ਮਾਣ ਤਾਣ ਕਰ ਦੇਣਗੇ। ਲੈਫਟ ਵਾਲਾ ਟਰਾਲਾ ਬਾਰਾਂ ਛੇ ਦਾ ਤੇ ਹੈਵੀ ਤੋਂ ਭਾਰਾ ਟਰਾਲਾ ਬਣਿਆ, ਤਾਂ ਹੀ ਜ਼ਿਆਦਾ ਰੇਟ ਆ ਟਰਾਲੇ ਦਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਮੱਛੀ ਹੁੱਕ 'ਚ ਟਰਾਲਾ ਬਾਰਾਂ ਛੇ ਦਾ, ਕੋਕਾ ਪੀਸ। ਕੱਲੀ ਕੱਲੀ ਵੀਰ ਨੇ ਵੀਡੀਓ ਪਾਈ ਹੈ, ਵੀਡੀਓ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ। ਉੱਨੀ ਸੌ ਅੱਸੀ ਮਾਡਲ ਆ ਟਰੈਕਟਰ ਆ, ਫੋਰ ਟਰੈਕਟਰ ਛੱਤੀ ਸੌ, ਇੰਜਣ ਗੇਅਰ ਦਾ ਓਕੇ ਆ, ਟਾਇਰ ਨਵੇਂ ਆ ਚਾਰੇ ਟਰੈਕਟਰ ਦੇ, ਕੰਮ ਸਾਰਾ ਹੋਇਆ ਵਾ ਤੇ ਇੱਕੇ ਹੱਥ ਚੱਲਿਆ ਵਾ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਇੰਜਣ ਗੇਅਰ ਦਾ ਪੂਰਾ ਓਕੇ ਆ, ਮਰਗਾੜ ਨਵੇਂ ਲੱਗੇ ਆ, ਕਿਤੋਂ ਮਰਗਾੜ ਛਾੜ ਨਹੀਂ ਗਏ, ਪੇਂਟ ਮਾੜਾ ਜਿਹਾ ਹੋਇਆ ਵਾ ਟਰੈਕਟਰ ਨੂੰ। ਅੱਸੀ ਮਾਡਲ ਆ ਤੇ ਇੰਜਣ ਕੇ ਟਾਇਰ ਚਾਰੇ ਨਵੇਂ ਆ, ਇੰਜਣ ਗੇਅਰ ਦਾ ਪੂਰਾ ਓਕੇ ਆ, ਟਰੈਕਟਰ ਸੁੱਕਾ ਪਿਆ, ਸਾਫ਼ ਪਿਆ। ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ। ਨੀਰ ਆਈ ਟਰੈਕਟਰ, ਕੋਈ ਹਿੱਸਾ ਨਹੀਂ ਬਦਲਿਆ, ਕੁਛ ਨਹੀਂ ਬਦਲਿਆ ਤੇ ਕੋਕਾ ਵੀ ਟਰੈਕਟਰ ਆ। ਤੇ ਰੇਟ ਹੈਗਾ ਇੱਕ ਲੱਖ ਪੰਦਰਾਂ ਹਜ਼ਾਰ, ਮੌਕੇ 'ਤੇ ਮਾਣ ਤਾਣ ਕਰ ਦੂਗਾ, ਮੌਕੇ 'ਤੇ ਮਾਣ ਤਾਣ ਕਰ ਦੂਗਾ। ਕੋਕਾ ਵੀ ਟਰੈਕਟਰ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਮਗਰ ਲਿੰਕਾਂ ਸ਼ਿੰਕਾਂ ਵਾਲੇ ਨਵੇਂ ਮਾਡਲ ਦੇ ਪਏ ਵੇ ਜੇ। ਕੋਕਾ ਵੀ ਟਰੈਕਟਰ, ਨਵੇਂ ਟਾਇਰ ਆ ਬਿਲਕੁਲ ਤੇ ਲੈਫਟ ਪੰਪ ਨਵਾਂ ਲੱਗਿਆ ਵਾ ਟਰੈਕਟਰ ਦਾ, ਨਵੇਂ ਮਾਡਲ ਦਾ ਤੇ ਅੱਸੀ ਮਾਡਲ ਆ ਤੇ ਇੱਕ ਲੱਖ ਤੇ ਮੰਗਦੇ ਆ ਪੰਦਰਾਂ ਹਜ਼ਾਰ ਰੁਪਈਆ, ਮੌਕੇ 'ਤੇ ਮਾਣ ਤਾਣ ਕਰ। ਅੱਠ ਸੌ ਪਚਵੰਜਾ ਟਰੈਕਟਰ ਆ, ਇੰਜਣ ਗੇਅਰ ਦਾ ਓਕੇ ਆ, ਦੋ ਹਜ਼ਾਰ ਚਾਰ ਮਾਡਲ ਆ, ਨੀਰਾ ਹੀ ਟਰੈਕਟਰ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਟਾਇਰ ਮਗਰਲੇ ਨੱਬੇ ਪੈਸੇ ਆ, ਮੂਹਰਲੇ ਪੰਜਾਹ ਕੁ ਪੈਸੇ ਆ, ਇੰਜਣ ਗੇਅਰ ਦਾ ਓਕੇ ਆ। ਜੇ ਕਿਸੇ ਵੀਰ ਭਾਈ ਨੇ ਲੈਣਾ ਕੋਕਾ ਪੀ ਟਰੈਕਟਰ ਆ ਤੇ ਬਹੁਤ ਵਧੀਆ ਟਰੈਕਟਰ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ।
ਦੋ ਹਜ਼ਾਰ ਚਾਰ ਮਾਡਲ, ਇੰਜਨ ਗੇਅਰ ਦਾ ਪੂਰਾ ਓਕੇ ਟਰੈਕਟਰ। ਦੋ ਹਜ਼ਾਰ ਚਾਰ ਮਾਡਲ, ਇੰਜਨ ਗੇਅਰ ਦਾ ਪੂਰਾ ਓਕੇ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਲਓ। ਤੇ ਟਾਇਰ ਨੱਬੇ ਪੈਸੇ ਆ। ਰੇਟ ਹੈਗਾ ਦੋ ਲੱਖ ਨੱਬੇ ਹਜ਼ਾਰ, ਦੋ ਲੱਖ ਨੱਬੇ ਹਜ਼ਾਰ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਮਾਲਕ ਵੀ ਦਾ ਨੰਬਰ 'ਚ ਉੱਤੇ ਚੱਲੀ ਜਾਂਦਾ, ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਤੇ ਆਹ ਟਰੈਕਟਰ ਦੇ ਉੱਤੇ ਛੋ ਚੱਕੀ ਵੀ, ਛੋ ਚੱਕੀ ਵੀ, ਜਮਾਂ ਸੁੱਕਾ ਪਿਆ, ਸੁੱਕਾ ਪਿਆ ਤੇ ਬਹੁਤ ਵਧੀਆ ਟਰੈਕਟਰ ਆ। ਟਾਇਰਾਂ ਦੀਆਂ ਘੁੱਡੀਆਂ ਵੇਖ ਸਕਦੇ ਆ, ਕੱਲੀ ਕੱਲੀ ਖੜੀ ਹੈ, ਨਵੇਂ ਟਾਇਰ, ਨੱਬੇ ਪੈਸੇ ਟਾਇਰ ਆ ਟਰੈਕਟਰ ਦੇ। ਤੇ ਦੋ ਹਜ਼ਾਰ ਚਾਰ ਮਾਡਲ ਆ, ਰੇਟ ਹੈਗਾ ਦੋ ਲੱਖ ਨੱਬੇ ਹਜ਼ਾਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਬਿਲਕੁਲ ਸਾਰੀ ਵੇਖੋ ਭਰਾ ਬਣ ਕੇ। ਗਿਆਰਾਂ ਛੇ ਦੀ ਟਰਾਲੀ ਆ, ਪੂਰੀ ਮਿੱਟੀ ਵਾਲੀ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਸਕਦੇ। ਲੈਫਟ ਵਾਲੀ ਟਰਾਲੀ, ਦੋ ਹਜ਼ਾਰ ਵੀਹ ਮਾਡਲ ਆ। ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਲਓ। ਮਾਲਕ ਵੀ ਦਾ ਉੱਤੇ ਨੰਬਰ ਆਉਣ ਵਾਲਾ। ਕਿਸੇ ਵੀਰ ਕੋਕਾ ਪੀ ਟਰਾਲੀ ਆ, ਦਸ ਇੰਚੀ ਦੇ ਗਾਡਰ ਆ ਤੇ ਦਸ ਦੀ ਹੱਬ ਇਹਦੀ ਤੇ ਸਵਾ ਦੋ ਫੁੱਟ ਵਾੜ ਆ ਤੇ ਬੈੱਡ ਇਹਦਾ ਪਾਸੇ ਪਿਆ। ਕਿਸੇ ਵੀਰ ਭਾਈ ਨੇ ਲੈਣੀ ਹੋਵੇ ਵੀਰ ਨਾਲ ਸੰਪਰਕ ਕਰ ਸਕਦੇ ਆ। ਪੰਪ ਚੰਪ ਲੱਗਿਆ ਵਾ, ਪੂਰੀ ਚਾਦਰ ਮੋਟੀ ਲੱਗੀ, ਕਿਤੇ ਪੰਪ ਫਿੱਟ ਕੀਤਾ ਵਾ। ਪੂਰੀ ਵਧੀਆ ਟਰਾਲੀ ਆ, ਹੈਵੀ ਤੋਂ ਭਾਰੀ ਟਰਾਲੀ ਹੈ। ਕਿਸੇ ਕੋਕਾ ਪੀਸ ਕਿਸੇ ਵੀਰ ਭਾਈ ਨੇ ਲੈਣੀ ਵੀ ਤਾਂ ਸੰਪਰਕ ਕਰ ਲਓ। ਤੇ ਦੂਹਰੇ ਗਾਡਰ ਆ, ਵਿੱਚ ਗਾਡਰ ਪੈਂਦੇ ਇਹਦੇ ਟਰਾਲੀ ਦੇ। ਕੋਕਾ ਪੀਸ ਟਾਇਰ ਵਾਹਵਾ ਚੰਗੇ ਆ ਤੇ ਰੇਟ ਤੋਂ ਨਹੀਂ ਫੋਨ ਤੇ ਕਰ ਸਕਦੇ। ਗਿਆਰਾਂ ਸਾਢੇ ਛੇ ਦੀ ਟਰਾਲੀ ਆ ਤੇ ਬਹੁਤ ਵਧੀਆ। ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਜਾਂਦਾ। ਡਾਲਾ ਦੋ ਪਾਸਿਆਂ ਨੂੰ ਖੁੱਲ੍ਹਦਾ, ਵਿਚਾਲਿਓਂ ਖੁੱਲ੍ਹਦਾ ਸਾਈਡਾਂ ਨੂੰ ਤੇ ਬਹੁਤ ਵਧੀਆ ਟਰਾਲੀ ਟਰਾਲੀ ਆ। ਬਾਰਾਂ ਛੇ ਦਾ ਟਰਾਲਾ ਵੀ ਕਹਿੰਦੇ, ਕਈ ਟਰਾਲੀ ਵੀ ਕਹਿੰਦੇ ਆ। ਤੇ ਆਹ ਬੈੱਡ ਪਾਸੇ ਪਿਆ, ਬੈੱਡ ਵੇਖ ਸਕਦੇ ਆ, ਸਾਢੇ ਤਿੰਨ ਫੁੱਟ ਬੈੱਡ ਆ। ਤੇ ਦੋ ਹਜ਼ਾਰ ਦੋ ਮਾਡਲ ਟਰੈਕਟਰ ਆ ਸਰਗਾਜ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਪੰਪ ਨਵਾਂ ਲੱਗਾ, ਬਾਹਰ ਨਿਕਲਿਆ ਵਾ। ਤੇ ਦੋ ਹਜ਼ਾਰ ਦੋ ਮਾਡਲ, ਨੀਲੇ ਰੰਗ 'ਚ ਕਿਹੜਾ ਪਹਿਲਾਂ ਆਉਂਦੇ ਸੀ ਟਰੈਕਟਰ, ਉਹ ਟਰੈਕਟਰ ਆ ਇਹ। ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਆ। ਪੰਪ ਨਵਾਂ ਹੋਇਆ ਵਾ ਟਰੈਕਟਰ ਦਾ ਤੇ ਪੂਰਾ ਜ਼ੋਰ ਸ਼ੋਰ, ਪੂਰਾ ਕੰਮ ਸਾਰਾ ਹੋਇਆ, ਇੰਜਣ ਗੇਅਰ ਦਾ ਓਕੇ ਆ। ਟਾਇਰ ਚਾਲੀ ਤੋਂ ਪੰਤਾਲੀ ਪੈਸੇ ਆ। ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਲਓ। ਮਾਲਕ ਵੀ ਦਾ ਨੰਬਰ ਉੱਤੇ ਚੱਲੀ ਆ ਸਕਰੀਨ 'ਤੇ, ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਤੇ ਲੈਫਟ ਵਾਲਾ ਪੈਪ ਲੱਗਿਆ ਵਾ, ਗੇਅਰ ਸ਼ੇਅਰ ਵਧੀਆ ਟਰੈਕਟਰ ਦਾ, ਕਿਤੋਂ ਲੀਕ ਜੀਕ ਨਹੀਂ, ਸੁੱਕਾ ਪਿਆ ਵਾ। ਦੋ ਹਜ਼ਾਰ ਦੋ ਮਾਡਲ ਆ। ਰੇਟ ਤੋਂ ਨਹੀਂ ਫੋਨ 'ਤੇ ਕਰ ਲਿਓ, ਰੇਟ ਦੱਸਿਆ ਨਹੀਂ ਵੀਰ ਨੇ। ਤੇ ਮੁੜਮੇ ਹਿੱਸੇ 'ਚ ਟਰੈਕਟਰ ਆ ਇਹ ਤੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਹੈ। ਡੈਕ ਚੈੱਕ ਲੱਗਿਆ ਵਾ ਤੇ ਕੋਈ ਟਰੈਕਟਰ ਦਾ ਪੇਂਟ ਸ਼ੇਂਟ ਹੋਇਆ ਨਹੀਂ, ਨਾਲ ਦਾ ਪੇਂਟ ਆ, ਪੂਰਾ ਸਾਂਭ ਕੇ ਰੱਖਿਆ ਵਾ ਟਰੈਕਟਰ। ਸਾਰੀ ਜਾਣਕਾਰੀ ਜਿਹੜੀ ਫੋਨ ਲਾ ਕੇ ਲੈ ਸਕਦੇ ਆ। ਕੋਕਾ ਪੀ ਟਰੈਕਟਰ, ਦੋ ਹਜ਼ਾਰ ਅੱਠ ਮਾਡਲ, ਬਹੁਤ ਵਧੀਆ। ਬਿਲਕੁਲ ਸਾਰੀ ਵੇਖੋ ਭਰਾ ਬਣ ਕੇ, ਸਕਿੱਪ ਨਾ ਕਰਿਓ, ਹੋਰ ਵੀ ਲੈ ਕੇ। ਤੂੜੀ ਵਾਲਾ ਰੀਪਰ ਆ, ਦੋ ਹਜ਼ਾਰ ਪੰਦਰਾਂ ਮਾਡਲ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ। ਕਈ ਰੀਪਰ ਕਹਿ ਦਿੰਦੇ, ਕਈ ਮਸ਼ੀਨ ਕਹਿ ਦਿੰਦੇ ਆ। ਕਿੰਨਾ ਕੋਈ ਟਰਾਲੀ ਖੜੀ ਤੂੜੀ ਵਾਲੀ, ਉਹਦੇ ਪਿਛਲੇ ਪਾਸੇ। ਤੇ ਦੋ ਹਜ਼ਾਰ ਪੰਦਰਾਂ ਮਾਡਲ ਆ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਬਹੁਤ ਵਧੀਆ ਤੂੜੀ ਵਾਲਾ ਰੀਪਰ ਆ ਤੇ ਕਿਤੋਂ ਗਲਿਆ ਛਲਿਆ ਨਹੀਂ, ਵਧੀਆ ਬਲੇਡ ਪਏ ਆ, ਅੰਦਰ ਖੜਿਆ ਰਿਹਾ, ਰੰਗ ਨਾਲ ਦਾ ਪਿਆ ਤੇ ਬਹੁਤ ਘੱਟ ਚੱਲਿਆ ਵਾ। ਰੀਲ ਦਾ ਰੰਗ ਵੀ ਵਧੀਆ ਪਿਆ ਤੇ ਕੋਕਾ ਪੀਸਾ। ਤੇ ਇੱਕ ਲੱਖ ਤੀਹ ਹਜ਼ਾਰ ਰੁਪਈਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਮਾਲਕ ਵੀਰ ਦਾ ਨੰਬਰ ਉੱਤੇ ਚੱਲੀ ਨਾ ਸਕਰੀਨ ਤੇ, ਸਾਰੀ ਜਾਣਕਾਰੀ ਲੈਣੀ ਫੋਨ ਲਾ ਕੇ ਲੈ ਸਕਦੇ ਆ। ਬੈਲਟਾਂ ਸ਼ੈਲਟਾਂ ਹੁੱਕ ਸ਼ੁੱਕ ਵਧੀਆ ਪਈ ਆ, ਬਹੁਤ ਘੱਟ ਚੱਲਿਆ ਵਾ ਰੀਪਰ ਤੇ ਕੰਮ ਹੋਇਆ ਵਾ, ਫੁੱਲ ਰਿਪੇਅਰ ਹੋਈ ਜੀ ਪਿਛਲੇ ਸਾਲ ਇਹਦੀ।
ਹੂੰ।
ਤੇ ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਲਓ। ਤੇ ਵੀਡੀਓ ਨੂੰ ਲਾਇਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਚੈਨਲ ਸਬਸਕ੍ਰਾਈਬ ਕਰ ਦਿਆ ਕਰੋ ਭਰਾ ਬਣ ਕੇ, ਤੇ ਸ਼ੇਅਰ ਕਰ ਦਿਆ ਕਰੋ, ਤੁਹਾਡੇ ਭਰਾਵਾਂ ਦੇ ਸਿਰ ਤੇ ਚੱਲਣਾ ਚੈਨਲ। ਤੇ ਇੱਕ ਲੱਖ ਤੇ ਤੀਹ ਤੀਹ ਹਜ਼ਾਰ ਰੁਪਇਆ ਮੰਗ ਕਰਦੇ, ਮੌਕੇ ਤੇ ਮਾਣ ਤਾਣ ਕਰ ਦੇਣਗੇ। ਦੋ ਹਜ਼ਾਰ ਪੰਦਰਾਂ ਮਾਡਲ ਆ। ਤੇ ਵੀਡੀਓ ਲਾਇਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰੋ।